ਗੁਰਮੁਖ ਪਿਆਰਿਓ, ਪੋਹ ਦੇ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ ਤੇ ਇਹ ਮਹੀਨੇ ਦੇ ਵਿੱਚ ਸਾਨੂੰ ਕਿੰਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਆਓ ਜੀ ਆਪਾਂ ਇੱਥੇ ਵਿਚਾਰ ਕਰਦੇ ਹਾਂ ਜੀ ਤੇ ਸਮਝਦੇ ਹਾਂ, ਕਿਉਂਕਿ ਕਈ ਵਾਰੀ ਸਾਨੂੰ ਜਦੋਂ ਪਤਾ ਨਹੀਂ ਹੁੰਦਾ, ਅਸੀਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਹਾਂ, ਜਿਹਦਾ ਬਾਅਦ ਵਿੱਚੋਂ ਸਾਨੂੰ ਫਲ ਵੀ ਭੋਗਣਾ ਪੈਂਦਾ ਤੇ ਅਸੀਂ ਪਛਤਾਉਂਦੇ ਹਾਂ। ਪੋਹ ਦੇ ਮਹੀਨੇ ਵਿੱਚ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਬਹੁਤ ਸਾਰੀਆਂ ਸ਼ਹੀਦੀਆਂ ਇਹ ਮਹੀਨੇ ਵਿੱਚ ਹੋਈਆਂ ਨੇ। ਭਾਵੇਂ ਕਿ ਸਿੱਖ ਇਤਿਹਾਸ ਵਿੱਚ ਬਹੁਤ ਜ਼ਿਆਦਾ ਸ਼ਹਾਦਤਾਂ ਹੋਈਆਂ, ਪਰ ਇਹ ਮਹੀਨੇ ਵਿੱਚ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਵਿਛੜਿਆ। ਦੁਨੀਆ ਦੇ ਇਤਿਹਾਸ ਵਿੱਚ ਜੇਕਰ ਕਿਸੇ ਨੇ ਜਿਉਂਦਾ ਜਾਗਦਾ ਰੱਬ ਦੇਖਣਾ ਹੋਵੇ ਤਾਂ ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਹਨ, ਜਿਨ੍ਹਾਂ ਨੇ ਇਤਿਹਾਸ ਵਿੱਚ ਉਹ ਮਿਸਾਲ ਪੈਦਾ ਕਰ ਦਿੱਤੀ ਜਿਹੜੀ ਕਦੇ ਪਹਿਲਾਂ ਨਹੀਂ ਸੀ ਤੇ ਅੱਗੇ ਵੀ ਨਹੀਂ ਹੋ ਸਕੇਗੀ। ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਤਿਆਗਿਆ ਸਦਾ ਲਈ। ਅੱਗੇ ਸਰਸਾ ਨਦੀ ਤੇ ਬਹੁਤ ਵੱਡਾ ਯੁੱਧ ਹੋਇਆ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਜਾਨਾਂ ਤੋਂ ਪਿਆਰੇ ਸਿੰਘ ਸੇਵਕਾਂ ਦੇ ਵਿਛੋੜੇ ਪੈ ਗਏ। ਵੱਡੇ ਸਾਹਿਬਜ਼ਾਦੇ ਦਸਵੇਂ ਪਿਤਾ ਜੀ ਦੇ ਨਾਲ ਚਮਕੌਰ ਸਾਹਿਬ ਪਹੁੰਚ ਗਏ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਜਥੇ ਨਾਲ ਰੋਪੜ ਵੱਲ ਹੋ ਟੁਰੇ ਆ ਤੇ ਛੋਟੇ ਸਾਹਿਬਜ਼ਾਦੇ ਦਾਦੀ ਮਾਂ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਤੇ ਆਪਾਂ ਇਹਨਾਂ ਦਿਨਾਂ ਵਿੱਚ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਇਹ ਸਾਰੀਆਂ ਗੱਲਾਂ ਆਪਾਂ ਯਾਦ ਰੱਖਣੀਆਂ ਨੇ ਜੀ। ਸਭ ਤੋਂ ਪਹਿਲੀ ਗੱਲ, ਜਿਹੜੇ ਫਤਿਹਗੜ੍ਹ ਸਾਹਿਬ ਦੀ ਸੰਗਤ ਆ, ਉੱਥੋਂ ਦੇ ਲੋਕ ਆ, ਇਹਨਾਂ ਦਿਨਾਂ ਵਿੱਚ ਇੰਨਾ ਵਿਰਾਗ ਆ ਜਾਂਦਾ ਉਹਨਾਂ ਦੇ ਮਨਾਂ ਵਿੱਚ, ਉਹ ਮੰਜਿਆਂ ਦੇ ਉੱਪਰ ਲੇਟ ਕੇ ਆਰਾਮ ਨਹੀਂ ਕਰਦੇ, ਉੱਥੋਂ ਨਹੀਂ ਸੌਂਦੇ, ਜ਼ਮੀਨ 'ਤੇ ਹੀ ਸੌਂਦੇ ਆ। ਇਸ ਕਰਕੇ ਜੇ ਅਸੀਂ ਇੰਨਾ ਨਹੀਂ ਕਰ ਸਕਦੇ, ਹੋ ਸਕੇ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ। ਪਹਿਲੀ ਗੱਲ ਤਾਂ ਇਹ ਆ, ਅੰਮ੍ਰਿਤ ਵੇਲਾ ਸੰਭਾਲੋ। ਦੂਜੀ ਗੱਲ, ਇਸ਼ਨਾਨ ਕਰਕੇ ਵਾਹਿਗੁਰੂ ਮੰਤਰ ਦਾ ਜਾਪ ਕਰੋ, ਸਿਮਰਨ ਕਰੋ, ਕਿਉਂਕਿ ਇਹ ਉਹੀ ਮਹੀਨਾ ਜਦੋਂ ਛੋਟੀਆਂ ਜਿੰਦਾਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਹੋਏ ਆ, ਕਿਉਂਕਿ ਸਤਿਗੁਰੂ ਮਹਾਰਾਜ ਦਾ ਸਾਰਾ ਪਰਿਵਾਰ ਵਿਛੜ ਗਿਆ, ਇਹ ਅਸੀਂ ਸਾਰੇ ਜਾਣਦੇ ਹਾਂ। ਪਰ ਤੁਸੀਂ ਭਾਈ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ। ਹੋ ਸਕੇ ਹਰ ਰੋਜ਼ ਪੋਹ ਦੇ ਮਹੀਨੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣਾ ਹੈ, ਉੱਥੇ ਜਾ ਕੇ ਬਾਣੀ ਸਰਵਣ ਕਰਨੀ, ਕੀਰਤਨ ਸਰਵਣ ਕਰਨਾ। ਕੀ ਪਤਾ ਤੁਹਾਡੇ 'ਤੇ ਏਡੀ ਕਿਰਪਾ ਹੋ ਜੇ, ਇਹ ਤੁਹਾਡੀ ਪੱਕੀ ਹੀ ਆਦਤ ਬਣ ਜਾਵੇ।
ਤੁਸੀਂ ਇਹ ਤੀਹ ਦਿਨਾਂ ਦਾ ਮਹੀਨਾ ਹੁੰਦਾ ਕਰਕੇ ਦੇਖਣਾ। ਇਹ ਤੀਜੀ ਗੱਲ ਸਦਾ ਯਾਦ ਰੱਖਣੀ, ਸਾਧ ਸੰਗਤ ਕਰਨੀ ਆ। ਚੌਥੀ ਗੱਲ, ਕਈ ਲੋਕ ਜਿਹੜੇ ਆ ਭੁੱਲ ਕਰਦੇ ਆ ਇੱਕ ਬਹੁਤ ਵੱਡੀ, ਇਹਨਾਂ ਦਿਨਾਂ ਵਿੱਚ ਵਿਆਹ ਸ਼ਾਦੀਆਂ ਦਾ ਮਾਹੌਲ ਉਹ ਆਪਣੀ ਮੱਤ ਮੁਤਾਬਕ ਕਰਨ ਲੱਗ ਗਏ। ਪੁਰਾਣੇ ਬਜ਼ੁਰਗ ਨਹੀਂ ਸੀ ਕਰਦੇ ਹੁੰਦੇ ਪੋਹ ਮਹੀਨੇ ਵਿੱਚ ਵਿਆਹ, ਪਰ ਇਹਨਾਂ ਦਿਨਾਂ ਵਿੱਚ ਕਈ ਵਾਰੀ ਵੇਖ ਕੇ ਹੈਰਾਨੀ ਹੁੰਦੀ ਆ ਜਦੋਂ ਲੋਕ ਬਰੀ ਵਾਲੇ ਕੱਪੜੇ ਖਰੀਦਦੇ ਆ। ਇਹਨਾਂ ਦਿਨਾਂ ਵਿੱਚ ਸਾਨੂੰ ਚਾਅ ਨਹੀਂ ਕਰਨਾ ਚਾਹੀਦਾ, ਕੋਈ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਸਾਡੇ ਦਸ਼ਮੇਸ਼ ਪਿਤਾ ਜੀ ਨੇ। ਉਹਨਾਂ ਦੇ ਬੱਚੇ, ਉਹਨਾਂ ਦੇ ਸਾਹਿਬਜ਼ਾਦੇ, ਉਹਨਾਂ ਦੇ ਸਿੰਘ ਪਿਆਰੇ, ਕਿੰਨੇ ਪਰਿਵਾਰ ਸ਼ਹੀਦ ਹੋ ਗਏ ਸਿੱਖਾਂ ਦੇ। ਤਾਂ ਇਹਨਾਂ ਦਿਨਾਂ ਵਿੱਚ ਕਦੇ ਵੀ ਭੁੱਲ ਕੇ ਵਿਆਹ ਕਾਰਜ ਨਹੀਂ ਕਰਨੇ ਚਾਹੀਦੇ, ਕੜਾਹੀਆਂ ਨਹੀਂ ਚਾੜ੍ਹਨੀਆਂ ਚਾਹੀਦੀਆਂ, ਮਠਿਆਈਆਂ ਨਹੀਂ ਬਣਾਉਣੀਆਂ ਚਾਹੀਦੀਆਂ। ਇਹਨਾਂ ਦਿਨਾਂ ਵਿੱਚ ਤਾਂ ਸਿੱਖਾਂ ਨੂੰ ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ ਜੀ। ਅੱਗੇ ਹੁਣ ਪੰਜਵੀਂ ਗੱਲ, ਇਹ ਗੱਲ ਆ ਸਾਡੇ ਬੱਚਿਆਂ ਨਾਲ ਸੰਬੰਧਿਤ। ਜਿਹੜੇ ਸਾਡੇ ਬੱਚੇ ਨੇ ਇਹੀ ਸਾਡਾ ਸਰਮਾਇਆ ਨੇ। ਜੇ ਅਸੀਂ ਇਹਨਾਂ ਨੂੰ ਗੁਰੂਆਂ ਦਾ ਇਤਿਹਾਸ ਨਹੀਂ ਦੱਸਾਂਗੇ, ਸਾਹਿਬਜ਼ਾਦਿਆਂ ਦਾ ਇਤਿਹਾਸ ਇਹਨਾਂ ਨੂੰ ਪਤਾ ਹੀ ਨਹੀਂ ਹੋਵੇਗਾ, ਚਮਕੌਰ ਦੀ ਗੜ੍ਹੀ ਦਾ, ਠੰਡੇ ਬੁਰਜ ਦਾ, ਇਹਨਾਂ ਵਿੱਚ ਕਿਵੇਂ ਜਗਿਆਸਾ ਪੈਦਾ ਹੋਵੇਗੀ ਜੀ? ਇਹਨਾਂ ਅੰਦਰ ਸਿੱਖੀ ਦੀ ਜਾਗ, ਇਹਨਾਂ ਦਾ ਬੂਟਾ ਕਿਵੇਂ ਲੱਗੇਗਾ ਇਹਨਾਂ ਅੰਦਰ? ਇਸ ਕਰਕੇ ਤੁਸੀਂ ਇਹਨਾਂ ਨੂੰ ਭਾਈ ਹੋ ਸਕੇ ਪੋਹ ਦੇ ਮਹੀਨੇ ਦੀ ਆਰੰਭਤਾ ਸਮੇਂ ਹੀ ਇਹਨਾਂ ਨੂੰ ਲੈ ਕੇ ਜਾਓ, ਕਿਉਂਕਿ ਸਾਡੇ ਅੱਜ ਕੱਲ੍ਹ ਦੇ ਬੱਚੇ, ਉਹਨਾਂ ਨੂੰ ਕ੍ਰਿਸਮਸ ਬਾਰੇ ਤਾਂ ਪਤਾ ਹੁੰਦਾ, ਪਰ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ ਉਹ ਇਤਿਹਾਸ ਬਿਲਕੁਲ ਹੀ ਨਹੀਂ ਪਤਾ ਹੈਗਾ। ਜਾਓ, ਇਹਨਾਂ ਨੂੰ ਪਹਿਲਾਂ ਦਰਸ਼ਨ ਕਰਵਾਓ ਅਤੇ ਜਦੋਂ ਉੱਥੇ ਜਾਓਗੇ ਉੱਥੇ ਸਾਰਾ ਇਤਿਹਾਸ ਲਿਖਿਆ ਹੁੰਦਾ। ਆਪਣੇ ਬੱਚਿਆਂ ਨੂੰ ਕਹੋ ਸਾਨੂੰ ਇਹ ਪੜ੍ਹ ਕੇ ਦੱਸੋ ਕੀ ਲਿਖਿਆ ਹੈ। ਜੇ ਤੁਹਾਡੇ ਬੱਚੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਸਾਰਾ ਇਤਿਹਾਸ ਦੱਸੋ। ਭਾਵੇਂ ਕਿ ਬੱਚੇ ਜਿਹੜੇ ਆ ਉਹਨਾਂ ਨੇ ਐਨੀਮੇਸ਼ਨ ਫਿਲਮ ਦੇਖੀ ਆ ਚਾਰ ਸਾਹਿਬਜ਼ਾਦਿਆਂ ਵਾਲੀ, ਪਰ ਫਿਰ ਵੀ ਜਿੰਨਾ ਸਮਾਂ ਉਹ ਪਾਵਨ ਸਥਾਨਾਂ ਦੇ ਦਰਸ਼ਨ ਨਹੀਂ ਕਰਨਗੇ ਜੀ, ਚਮਕੌਰ ਸਾਹਿਬ ਦੇ, ਫਤਿਹਗੜ੍ਹ ਸਾਹਿਬ ਦੇ, ਜੋਤੀ ਸਰੂਪ ਦੇ, ਹੋਰ ਵੀ ਕਈ ਗੁਰਦੁਆਰਾ ਸਾਹਿਬ ਨੇ, ਜੇ ਉਹ ਨਹੀਂ ਦਰਸ਼ਨ ਕਰਨਗੇ ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਸਾਡੇ ਪਾਵਨ ਸਥਾਨ ਕਿੱਥੇ ਕਿੱਥੇ ਬਣੇ ਹੋਏ ਆ, ਕੀ ਕੀ ਉਹਨਾਂ ਦੇ ਨਾਮ ਨੇ। ਅਤੇ ਅਗਲੀ ਗੱਲ ਜਿਹੜੀ ਮੈਂ ਆਪ ਜੀ ਨੂੰ ਦੱਸਣੀ ਆ ਉਹ ਇਹ ਆ ਕਿ ਆਪਣੇ ਬੱਚਿਆਂ ਨੂੰ ਚੰਗੀਆਂ ਕਿਤਾਬਾਂ ਜ਼ਰੂਰ ਲੈ ਕੇ ਦਿਓ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਨੇ, ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਬਾਰੇ ਲਿਖਿਆ ਹੈ ਜੀ। ਅਤੇ ਕੁਝ ਕਿਤਾਬਾਂ ਹੁੰਦੀਆਂ ਨੇ ਜਿਨ੍ਹਾਂ ਵਿੱਚ ਨਾਲ ਨਾਲ ਤਸਵੀਰਾਂ ਵੀ ਬਣੀਆਂ ਹੁੰਦੀਆਂ ਨੇ। ਹੋ ਸਕੇ ਛੋਟੇ ਜਿਹੜੇ ਬੱਚੇ ਆ, ਮੈਂ ਉਹਨਾਂ ਦੀ ਗੱਲ ਕਰਾਂ, ਵੱਡਿਆਂ ਵਾਸਤੇ ਨਹੀਂ ਜੀ, ਉਹਨਾਂ ਨੂੰ ਤਾਂ ਉਹ ਕਿਤਾਬਾਂ ਦਿਓ ਜਿਨ੍ਹਾਂ ਵਿੱਚ ਸਾਰਾ ਬਹੁਤ ਵਿਸਥਾਰ ਦੇ ਨਾਲ ਇਤਿਹਾਸ ਦੱਸਿਆ ਹੋਵੇ, ਜਿਵੇਂ ਪੋਹ ਦੀਆਂ ਰਾਤਾਂ ਕਿਤਾਬ ਹੈ। ਅਤੇ ਹੋ ਸਕੇ ਇਹਨਾਂ ਦਿਨਾਂ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਕੇ ਅੰਮ੍ਰਿਤ ਜ਼ਰੂਰ ਛਕਾਓ, ਕਿਉਂਕਿ ਕਲਗੀਧਰ ਦੇ ਪੁੱਤਰ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ।
ਤੇ ਆਪਣੇ ਬੱਚਿਆਂ ਨੂੰ ਨਾਲ ਉਠਾ ਕੇ ਇਹਨਾਂ ਦਿਨਾਂ ਵਿੱਚ ਸੇਵਾ ਕਰਨ ਲਈ ਲੈ ਕੇ ਜਾਓ। ਤੇ ਕਈ ਪਿੰਡ ਅਜਿਹੇ ਆ ਜਿੱਥੇ ਇਹਨਾਂ ਦਿਨਾਂ ਵਿੱਚ ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਉਹਦੇ ਵਿੱਚ ਹਾਜ਼ਰੀ ਲਵਾਓ, ਨਾਮ ਸਿਮਰਨ ਦੀ ਮਹਿਮਾ ਬਾਰੇ ਦੱਸੋ ਜੀ। ਇਹ ਛੇਵੀਂ, ਸੱਤਵੀਂ, ਅੱਠਵੀਂ ਗੱਲ ਹੋ ਗਈ ਆ ਜੀ। ਅੱਗੇ ਹੁਣ ਨੌਵੀਂ ਗੱਲ। ਕਈ ਵਾਰੀ ਕੀ ਹੁੰਦਾ ਕਿ ਸਾਡੇ ਆਸੇ-ਪਾਸੇ ਕਈ ਵਾਰੀ ਅਸੀਂ ਕਿਸੇ ਨਾਲ ਨਾਰਾਜ਼ ਹੁੰਦੇ ਹਾਂ, ਸਾਡਾ ਕਿਸੇ ਨਾਲ ਰੋਸ ਹੁੰਦਾ। ਦੇਖੋ, ਸਾਨੂੰ ਗੁਰੂ ਮਹਾਰਾਜ ਨੇ ਇੱਕ ਕੀਤਾ, ਖੰਡੇ ਦੀ ਪੌਹਲ ਦਿੱਤੀ, ਇੱਕ ਬਾਟੇ ਵਿੱਚ ਅੰਮ੍ਰਿਤ ਛਕਾਇਆ। ਇਹਨਾਂ ਸਾਰੀਆਂ ਗੱਲਾਂ ਨੂੰ ਚੇਤੇ ਰੱਖਦੇ ਹੋਏ ਜੇ ਕੋਈ ਰੁੱਸਿਆ ਹੋਇਆ ਹੈ ਤਾਂ ਇਹਨਾਂ ਦਿਹਾੜਿਆਂ ਨੂੰ ਸਮਰਪਿਤ ਭਾਈ ਜਦੋਂ ਵੀ ਸਮਾਗਮ ਕੀਤੇ ਜਾਂਦੇ ਆ ਇਹਨਾਂ ਦਿਨਾਂ ਵਿੱਚ, ਉਦੋਂ ਤੁਸੀਂ ਇਹ ਰੋਸੇ ਜਿਹੜੇ ਸਾਰੇ ਖਤਮ ਕਰ ਦੇਣੇ ਆ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ। ਦਸਵੀਂ ਗੱਲ, ਪਿੰਡਾਂ ਵਿੱਚ ਵੱਧ ਤੋਂ ਵੱਧ ਸਮਾਗਮ ਕਰੋ। ਜਦੋਂ ਸਮਾਗਮ ਕਰਾਂਗੇ, ਸੰਗਤ ਜੁੜੇਗੀ, ਇਕੱਠੇ ਹੋਵਾਂਗੇ, ਭਾਈਚਾਰਕ ਸਾਂਝ ਵਧੇਗੀ। ਕਿਉਂਕਿ ਜਿਹੜਾ ਰੱਬ ਦੇ ਪਿਆਰ ਵਿੱਚ ਘੰਟਾ ਦੋ ਘੰਟੇ ਅਸੀਂ ਚੌਂਕੜਾ ਮਾਰ ਕੇ ਬੈਠਾਂਗੇ, ਇੱਦੂ ਚੰਗੀ ਦੱਸੋ ਹੋਰ ਕੀ ਗੱਲ ਹੋ ਸਕਦੀ ਹੈ ਜੀ। ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਅੱਗੇ ਗਿਆਰ੍ਹਵੀਂ ਗੱਲ, ਜੇ ਮਹਾਰਾਜ ਨੇ ਤੁਹਾਨੂੰ ਮਾਇਆ ਦੇ ਗੱਫੇ ਦਿੱਤੇ ਨੇ ਜੀ, ਇਹਨਾਂ ਦਿਨਾਂ ਵਿੱਚ ਪੋਹ ਦੇ ਮਹੀਨੇ ਵਿੱਚ ਕੁਝ ਬੱਚੇ ਹੁੰਦੇ ਆ ਜਿਹੜੇ ਬੂਟ ਨਹੀਂ ਲੈ ਸਕਦੇ, ਬਸਤਰ ਨਹੀਂ ਲੈ ਸਕਦੇ, ਸਕੂਲ ਦੀ ਵਰਦੀ ਨਹੀਂ ਲੈ ਸਕਦੇ, ਜਥਾ ਸ਼ਕਤ ਉਹਨਾਂ ਦੀ ਸੇਵਾ ਕਰਦੇ ਹੋ। ਬਾਰ੍ਹਵੀਂ ਗੱਲ ਜਿਹੜੀ ਆ ਉਹ ਦਸਵੰਧ ਗੁਰੂ ਕੇ ਲੰਗਰਾਂ ਵਿੱਚ ਵੀ ਲਾਓ ਜੀ। ਤੇਰ੍ਹਵੀਂ ਗੱਲ ਅੱਗੇ ਕਿਤਾਬਾਂ ਦੇ ਲੰਗਰ ਵੀ ਲਾਓ ਜੀ, ਹੋ ਸਕੇ ਤਾਂ ਲਾਇਬ੍ਰੇਰੀ ਵਿੱਚ ਜਾ ਕੇ ਕਿਤਾਬਾਂ ਨਵੀਆਂ ਖਰੀਦ ਕੇ ਉੱਥੇ ਦਿਓ ਜੀ। ਅਤੇ ਪਿੰਡ ਦੇ ਲੋਕਾਂ ਨੂੰ ਵੀ ਉਤਸ਼ਾਹਿਤ ਕਰੋ ਕਿ ਉਹ ਗੁਰੂ ਦੇ ਇਤਿਹਾਸ ਨਾਲ ਵੱਧ ਤੋਂ ਵੱਧ ਜੁੜਨ। ਅੱਗੇ ਲੱਗਣਾ ਬੜਾ ਔਖਾ ਹੁੰਦਾ, ਪਰ ਜਦੋਂ ਤੁਸੀਂ ਇਹ ਚੰਗੇ ਕੰਮ ਕਰੋਗੇ ਤੁਹਾਨੂੰ ਖੁਸ਼ੀ ਮਹਿਸੂਸ ਹੋ ਜਾਵੇਗੀ। ਅਤੇ ਜਿਹੜੇ ਵੀਰ ਜਿਹੜੇ ਆ ਸੱਜਣ ਗੁਰਮੁਖ ਪਿਆਰੇ ਆ, ਪੜ੍ਹੇ ਲਿਖੇ ਆ, ਉਹ ਆਪਦਾ ਨਿਤਨੇਮ ਵਧਾਉਣ। ਇਹਨਾਂ ਦਿਨਾਂ ਵਿੱਚ ਸੁਖਮਨੀ ਸਾਹਿਬ ਦਾ ਜਾਪ ਕਰਨ ਨਿਤਨੇਮ ਤੋਂ ਇਲਾਵਾ, ਜਾਂ ਹੋਰ ਬਾਣੀ ਵੀ ਪੜ੍ਹ ਸਕਦੇ ਆ। ਪਰ ਜਿਹੜੇ ਗੁਰਮੁਖ ਪਿਆਰੇ ਪੜ੍ਹੇ ਲਿਖੇ ਨਹੀਂ ਹਨ, ਉਹ ਮੂਲ ਮੰਤਰ ਦੀ ਮਾਲਾ ਦਾ ਜਾਪ ਵੀ ਕਰ ਸਕਦੇ ਆ, ਵਾਹਿਗੁਰੂ ਮੰਤਰ ਦਾ ਵੀ ਸਿਮਰਨ ਕਰ ਸਕਦੇ ਆ। ਮਾਲਾ ਜਿਹੜੀ ਆ ਉਹ ਜਪ ਕੇ ਇਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਆ। ਅਤੇ ਇਹਨਾਂ ਦਿਨਾਂ ਵਿੱਚ ਇੱਕ ਗੱਲ ਹੋਰ ਹੈ, ਸਦਾ ਹੀ ਯਾਦ ਰੱਖਣੀ ਆ ਜੀ, ਠੰਡ ਬਹੁਤ ਜ਼ਿਆਦਾ ਹੁੰਦੀ ਆ। ਠੰਡ ਇਤਨੀ ਹੁੰਦੀ ਆ, ਆਪਣਾ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਣਾ ਹੈ, ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਹੈ। ਇਹ ਸਾਰੀਆਂ ਬੜੀਆਂ ਕੀਮਤੀ ਗੱਲਾਂ ਨੇ, ਇਹਨਾਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਜੇ ਅਸੀਂ ਇਹਨਾਂ ਗੱਲਾਂ 'ਤੇ ਅਮਲ ਕਮਾਵਾਂਗੇ, ਸਾਡੀ ਜ਼ਿੰਦਗੀ ਜਿਹੜੀ ਇਹ ਪੋਹ ਦਾ ਮਹੀਨਾ ਸੁਹਾਵਣਾ ਬਤੀਤ ਹੋ ਜਾਵੇਗਾ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਦੇ ਆ ਜੀ। ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਕਮਾਉਂਦੇ ਹਾਂ, ਸਾਨੂੰ ਬਹੁਤ ਖੁਸ਼ੀਆਂ ਮਿਲ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ। ਸੋ ਅਸੀਂ ਪ੍ਰਣ ਕਰੀਏ, ਇਹ ਇਤਿਹਾਸ ਪਹਿਲਾਂ ਆਪ ਜਾਣਾਂਗੇ, ਸਾਰਾ ਇਤਿਹਾਸ ਫਿਰ ਆਪਣੇ ਬੱਚਿਆਂ ਨੂੰ ਵੀ ਦੱਸਾਂਗੇ ਕਿ ਕੀ ਹੈ ਸਾਡਾ ਸਿੱਖ ਇਤਿਹਾਸ, ਕਿਵੇਂ ਸ਼ਹੀਦੀਆਂ ਹੋਈਆਂ ਨੇ, ਕਿਵੇਂ ਸਭ ਕੁਝ ਵਾਪਰਿਆ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੀ ਸ਼ਹੀਦੀ ਸਮੇਂ ਉਮਰ ਅਠਾਰਾਂ ਸਾਲ ਸੀ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਸਮੇਂ ਉਮਰ ਚੌਦਾਂ ਸਾਲ ਤੋਂ ਵੀ ਘੱਟ ਸੀਗੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਨੌ ਸਾਲ ਤੋਂ ਘੱਟ ਸੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ ਸੱਤ ਸਾਲ ਤੋਂ ਵੀ ਘੱਟ ਸੀਗੀ। ਗੁਰੂ ਸਾਹਿਬ ਜੀ ਮਹਾਰਾਜ ਆਪ ਜੀ ਨੂੰ ਵਾਰ-ਵਾਰ ਨਮਸਕਾਰ। ਸੋ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।